ਬਾਬਿਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to on my YouTube channel Harman Jhajj. ਸਵਾਗਤ ਹੈ ਤੁਹਾਡਾ ਬਹੁਤ ਬਹੁਤ। ਅੱਜ ਅਸੀਂ ਜਾ ਰਹੇ ਹਾਂ ਚੰਡੀਗੜ੍ਹ। ਬਾਬੇ ਸ਼ਿਵ ਲੰਬੜਦਾਰ ਜੀ, ਢਿੱਲੋਂ ਸਾਹਿਬ, ਕਾਲੋਂ ਬਾਈ ਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਜਾਣਾ ਚੰਡੀਗੜ੍ਹ ਨੂੰ, ਸਾਰਾ ਵਲੋਗ ਦੇਖਿਓ। ਬਹੁਤ ਬਹੁਤ ਧੰਨਵਾਦ ਤੁਹਾਡਾ, ਦਸ ਕੇ ਸਬਸਕ੍ਰਾਈਬਰ ਹੋ ਗਏ ਪਹਿਲਾਂ ਤਾਂ। ਮਿਲਦੇ ਆ ਫਿਰ ਅਗਲੇ ਰਾਹਾਂ ਤੇ। ਤੇਲ ਤੂਲ ਪਵਾ ਲਿਆ, ਓਕੇ ਆ ਕੰਮ। ਚਲੋ ਫਿਰ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਬੇ, ਸਾਨੂੰ ਥੋੜਾ ਥੋੜਾ ਘਾਬਰਨ ਜੇ ਤੇ ਹੈਗੀ, ਘਾਬਰਨ ਦੀ ਹੈਗੀ ਆਦਤ, ਡਰ ਜਿਹਾ ਲੱਗਦਾ ਰਹਿੰਦਾ ਕਈ ਵਾਰ, ਪੁਲਿਸ ਪਲਾਸ ਜ਼ਿਆਦਾ ਟੱਕਰ ਜਾਂਦੀ ਆ ਸਾਨੂੰ। ਤੇ ਬਾਬਿਓ, ਇਹ
ਸੰਸਾ ਤੱਕ ਕਿਸੇ ਨੇ ਨਹੀਂ ਬਣਾਇਆ
ਭਾਈ ਮਾਮਾ ਹੌਲੀ।
ਲਾਇਸੈਂਸ, ਅਜੇ ਤੱਕ ਕਿਸੇ ਨੇ ਨਹੀਂ ਬਣਾਇਆ ਲਾਇਸੈਂਸ।
ਬਾਬੇ, ਲਾਇਸੈਂਸ ਸਾਡੇ ਕੋਲ ਕਿਸੇ ਕੋਲ ਨਹੀਂ ਹੈਗਾ, ਚਲੇ ਤੁਹਾਨੂੰ ਦੱਸ ਰਹੇ ਆ ਕਿਤੇ।
ਪਰ ਇਹ ਲਾਇਸੈਂਸ ਤੋਂ ਬਿਨਾਂ ਸਾਰਾ ਪੰਜਾਬ ਘੁੰਮਿਆ ਹੋਇਆ।
ਵੈਸੇ ਉਹ ਕਹਿੰਦੇ ਨੇ ਨਾ, ਘੁੰਮਿਆ ਪੰਜਾਬ ਬਿਨਾਂ ਲਾਇਸੈਂਸ ਤੋਂ ਬਗੈਰ।
ਕੱਢਦੇ ਦੇਖਿਆ ਮਗਰ ਪਿਆ।
ਉਹ ਤਾਂ ਮੇਰਾ, ਉਹ ਆਪਾਂ ਉਹ ਬਣਾਇਆ ਸੀ।
ਆਜੋ ਬਾਬਿਓ, ਆਪਾਂ ਕਿੱਥੇ ਜਾਣਾ ਹੁਣ ਦੱਸ ਦਿਓ ਆਪ ਹੀ, ਮੈਨੂੰ ਪਤਾ ਨਹੀਂ।
ਪਚੱਤਰ ਵੇ ਇਹ ਨੋਵਮ ਐਂਟਰਪ੍ਰਾਈਜ਼।
ਉੱਥੇ ਕੀ ਆ? ਬਾਬੇ, ਬੰਦੇ ਪੜ੍ਹਦੇ ਨੇ ਜੀਐਨਈ ਕਾਲਜ ਲੁਧਿਆਣਾ, ਇਹਨਾਂ ਦੀ ਉੱਥੇ ਲੱਗਣੀ ਆ ਟ੍ਰੇਨਿੰਗ।
ਆਪਣੀ ਵੀ ਲੱਗਣੀ, ਇਹਨਾਂ ਦੀ ਵੀ ਆ।
ਇਹ ਥੋੜੇ ਜਿਹੇ ਛੋਟੀ ਡਿਗਰੀ ਵਾਲੇ ਨੇ ਨਾ, ਤਾਂ ਕਰਕੇ ਇਹਨਾਂ ਦੀਆਂ ਟ੍ਰੇਨਿੰਗਾਂ ਇੱਥੇ ਲੱਗਣੀਆਂ।
ਇਹਨਾਂ ਨੂੰ ਦੱਸਦੇ ਵੀ ਪੜ੍ਹ- ਪੜ੍ਹਾਈ ਪੜੂਈ 'ਚ ਕੋਈ ਫਾਇਦਾ ਨਹੀਂ, ਮੇਰੀ ਵੀ ਬੀਟੈਕ ਕੀਤੀ ਹੋਈ ਆ।
ਪੜ੍ਹਾਈ 'ਚ ਕੋਈ ਫਾਇਦਾ ਨਹੀਂ, ਜਿੱਥੇ ਤੱਕ ਸਾਡਾ ਤਜਰਬਾ ਕਹਿੰਦਾ। ਮੈਂ ਵੀ ਬੀਟੈਕ ਕਰੀ ਫਿਰਦਾ ਇੱਥੇ ਵਿਹਲਾ, ਕੋਈ ਜੌਬ ਨਹੀਂ ਮਿਲਦੀ ਹੈਗੀ।
ਆ ਜਾ, ਆ ਜਾ
ਬਾਬਿਓ, ਆਪਾਂ ਇੱਥੇ ਕਿ ਜਾਣਾ? ਇੱਥੇ ਕਿ ਓਕੇ, ਦਿਖਾ ਦਿੰਦੇ ਆਪਾਂ।
ਹਾਂ, ਆਪਾਂ ਆ ਜਾਓ, ਇੱਧਰ ਨੂੰ ਚਲੋ, ਐਂਟਰੈਂਸ ਤੋਂ ਇੱਧਰ ਹੀ ਐਂਟਰ।
ਦੇਖ ਲਓ, ਤਲਾਸ਼ੀ ਤਲੂਸ਼ੀ ਨਾ ਲੈਣ, ਜਰਦਾ ਵੀਡੀਓ ਕੱਢ ਦਿਓ ਜਿਹਦੇ ਕੋਲ ਹੈਗੇ ਪਹਿਲਾਂ।
ਕੂਲਿਪ ਲਾਉਂਦਾ ਸਿੰਮਾ
ਉਹਦੇ ਓਏ ਉਹਦੇ
ਉੱਥੇ ਜਾਣਾ ਆਪਾਂ ਕਿ ਇੱਥੇ ਜਾਣਾ?
ਕਿੱਧਰੋਂ? ਮੈਨੂੰ ਤਾਂ ਐਂਟਰੀ ਨਹੀਂ ਪਤਾ ਹੈਗਾ ਤੁਹਾਡੀ।
ਇੱਥੋਂ ਹੀ ਆ, ਬੱਚੇ ਇੱਧਰੋਂ ਹੀ ਗਏ ਸੀ।
ਐਨਕਾਂ ਕਿਵੇਂ ਲਾਈ ਫਿਰਦੇ ਹੋ? ਖੋਲ ਲਓ ਵੀਰ, ਹੈਗਾ ਕੋਈ?
ਉੱਪਰ ਜਾਣਾ।
ਪਰਸਨਲ ਵਿਜ਼ਿਟ ਕਰਨਾ ਬਾਈ।
ਆ ਗਏ ਬਾਬਿਓ। ਯਾਰ ਆਹ ਦੇ ਐਂਟਰੀ ਗੇਟ। ਚੱਲੋ, ਤੁਸੀਂ ਉਹੀ ਡਰੀ ਜਾਂਦੇ। ਵੀਡੀਓ ਲਾ ਲਈ ਹੋਗਾ, ਭਾਨਾ ਸਿੱਧੂ ਨਾ ਸਮਝ ਲੈਣ ਕਿਤੇ। ਬੈਠੋ,
ਪੁੱਛ ਲਓ ਜੀ ਕਿੱਥੇ ਆ।
ਜਲ ਲਿਆਓ।
ਮੈਡਮ ਨੂੰ ਪੁੱਛਣਾ, ਰਿਸੈਪਸ਼ਨ ਤੇ ਖੜੇ ਆ।
ਬਾਬਿਓ, ਦੋ ਮਿੰਟ ਦੇਖਦੇ ਆ ਕਿ ਕੀ ਗੱਲਬਾਤ ਆ। ਰਿਸੈਪਸ਼ਨ ਤੇ ਪਹੁੰਚ ਗਏ ਤੇ ਦੇਖਦੇ ਆ ਮੈਡਮ ਆਉਂਦੀ ਆ ਕਿ ਸਰ ਆਉਂਦਾ। ਵੇਟ।
ਇਹ ਮੈਨੂੰ ਸਾਲਾ
ਬਾਬਿਓ, ਸਾਡੀ ਲੱਗਣੀ ਆ ਟ੍ਰੇਨਿੰਗ ਇੱਥੇ। ਤਿਆਰ ਹੋ ਟ੍ਰੇਨਿੰਗ ਲਾਉਣ ਨੂੰ?
ਹਾਂਜੀ।
ਬਾਬਿਓ, ਮੈਡਮ ਕੋਲ ਫੜਾਂ ਬਹੁਤ ਮਾਰਤੀ ਇਹਨਾਂ ਨੇ। ਹੁਣ ਦੇਖਦੇ ਆ ਕੀ ਬਣਦਾ ਅੱਗੇ, ਅੱਗੇ ਦਿਖਾਉਂਦੇ ਅਸੀਂ। Okay report.
ਹਾਂਜੀ।
ਬਸ ਕਰੋ।
ਨਹੀਂ
ਸੋਚ ਰਿਹਾ ਮੈਂ।
ਜ਼ੋਰ ਕਾਤੇ ਪਾਇਆ ਹੋਇਆ?
ਯਾਰ, ਕਿੱਥੇ ਸੁਣਿਆ ਹੀ ਨਾ ਉਹ।
ਬਾਬਾ ਠੀਕ ਹੈ, ਕੋਈ ਨਾ, ਦਿਲ ਪਿਆ।
ਨਹੀਂ, ਉਹ ਪਰਲੀ ਸਾਈਡ ਦੇ ਨੇ, ਜਗਰਾਉਂ ਵਾਲੀ ਸਾਈਡ ਦੇ ਨੇ। ਤੁਸੀਂ ਨਹੀਂ ਸੁਣਿਆ ਹੋਣਾ।
ਜੀ।
ਕੁਆੜਾ ਵਾਲੀ ਸਾਈਡ ਦੇ ਆ।
ਮੈਮ, ਕੁਹਾੜਾ ਵੀ ਸਾਡੇ ਨੇੜੇ ਹੀ ਆ।
ਕੁਆੜਾ ਵੀ ਕੋਲ।
ਸਾਹਮਣੇ ਉਹਦੇ ਨੇੜੇ ਹੀ ਹੈ ਜੀ।
ਕੁਹਾੜੇ ਤਾਂ
ਜਗਰਾਉਂ ਹੀ ਪਰੇ ਕੁਆੜਾ।
ਇਹ ਮੈਂ ਯਾਰ, ਉਸ ਲੜਕੇ ਦਾ ਨਾਮ ਕੀ ਸੀ?
ਜਗਰਾਉਂ ਰੋਡ ਮੈਮ, ਜਗਰਾਉਂ ਪੁਲ ਵਾਲਾ ਹੋਣਾ।
ਲੜਕੇ ਦਾ ਨਾਮ ਦੱਸਦੀ ਆ, ਉਹਨੂੰ ਪਤਾ ਹੋਊਗਾ। ਰਜਤ ਹੈ ਲੜਕੇ ਦਾ ਨਾਮ।
ਲੜਕਿਆਂ ਹੀ ਕਹਿੰਦੇ ਨੇ।
ਸੂਰਜ, ਤੇਰੀ ਵੀਡੀਓ ਬਣ ਰਹੀ ਹੈ।
ਬਾਬਿਓ ਬਾਹਰ ਆ ਗਏ ਆ ਮੈਡਮਾਂ ਨਾਲ ਗੱਲ ਕਰਕੇ। ਕਿਵੇਂ ਰਿਹਾ ਸਫ਼ਰ ਤੁਹਾਡਾ
ਯਾ ਬੇਬੀ ਗੋ ਪੂਰਾ
ਬਹੁਤ ਸੋਹਣਾ ਸਫ਼ਰ ਸੀ ਬਾਈ ਜੀ, ਦਿਲ ਖੁਸ਼ ਹੋ ਗਿਆ ਬਾਈ ਜੀ।
ਦਿਲ ਖੁਸ਼ ਹੋ ਗਿਆ ਯਾਰ ਮਿਲ ਕੇ।
ਬਾਬਿਓ? ਮੈਡਮ ਮੈਡਮਾਂ ਬੜੀਆਂ ਘੈਂਟ ਸੀ, ਨਜ਼ਾਰਾ ਆਇਆ ਸੀ ਕੰਮ।
ਨਾਈਸ ਟੂ ਮੀਟ you ਸੀ ਕੰਮ।
ਹਜ਼ਾਰ ਰੁਪਏ ਪੇ ਕਰਤਾ ਬਾਈ ਜੀ।
ਹਜ਼ਾਰ ਰੁਪਇਆ ਚੌੜ ਚੌੜ ਚ ਗੂਗਲ ਪੇ ਕਰਿਆ ਮੈਡਮ ਨੂੰ ਐਡਮਿਸ਼ਨ ਦਾ। ਇੱਥੇ ਕਰਕੇ ਆਏ ਨੇ, ਬਿਲਡਿੰਗਾਂ ਦੇਖ ਕੇ ਪੈਸੇ ਪੇ ਕਰੀ ਜਾਂਦੇ ਨੇ ਬਾਬੇ ਹੋਏ। ਸਾਲਿਆਂ ਨੂੰ ਤੇਲ ਪਾਉਣ ਨੂੰ ਕਹਿ ਦੋ ਮੰਨਦੇ ਨਹੀਂ ਹੈਗੇ।
ਹਜੇ ਕਹਿੰਦੇ ਅਸੀਂ ਕਲੱਬ ਜਾਣਾ।
ਹਜੇ ਕਹਿੰਦੇ ਅਸੀਂ ਕਲੱਬ ਜਾਣਾ ਬਾਬੇ, ਹੁਣ ਦੇਖਦੇ ਹਾਂ ਅੱਗੇ ਕਿੱਥੇ ਜਾਂਦੇ ਆ। ਹੋਰ ਬਾਈ ਜੀ ਕਿਵੇਂ ਹੋ?
ਸੱਤ ਘੰਟੇ ਪਹਿਲਾਂ ਤੇ
ਠੀਕ ਆ? ਸੰਤਰੇ ਦਾ ਜੂਸ ਹੈਗਾ? ਆਹ ਪਾਰਕ ਲੱਗਦੀ ਆ ਮੈਨੂੰ ਇੱਧਰ। ਕਾਹਦੀ ਉਰੇ ਫੋਟੋ ਕਾਹਦੀ ਖਿੱਚਣੀ ਆ? ਵਧੀਆ ਜ- ਵਧੀਆ ਜਗ੍ਹਾ ਤੇ ਖਿੱਚਦੇ ਆ।
ਉਰੀ ਉਰੀ ਆਇਆ ਕਰਨਾ ਆਪਾਂ ਮੈਡਮ।
ਚਲੋ ਗਾਇਸ,
ਠੀਕ ਆ ਬਾਈ ਜੀ, ਚੱਲੇ ਆ ਗੱਡੀ 'ਚ।
ਮੈਂ ਕਹਾ ਹੋਰ ਨਹੀਂ ਜਵਾਨੀ ਕੁਝ ਮੰਗਦੀ ਮੰਗਦੀ। ਹਾਂਜੀ
ਮੈਂ ਤੇ ਹੁਣ ਹਰ ਨਾ ਸਕੂਲ ਦਿੰਦੇ ਆ।
ਚਲੋ ਬਾਬਿਓ ਅੱਗੇ।
ਬਾਈ ਨਾ ਨਾ।
ਬਾਬਿਓ ਆ ਬੰਦਿਆਂ ਦੇ ਘਰ ਆ, ਇੱਥੇ ਰਹਿਣਾ ਬਾਬੇ ਤੁਸੀਂ?
ਹਾਂਜੀ ਹਾਂਜੀ ਹਾਂਜੀ, ਆਪਣਾ ਹੀ ਘਰ।
ਓਕੇ ਡਨ। ਉਰੇ ਗੱਡੀ ਪਾਰਕ ਕਰ ਦਿਆ ਕਰਿਓ ਉਹਦੇ।
हाँ जी sir, okay okay, full okay भाई जी।
okay report. Hindi ਬੋਲ ਕੇ ਦਿਖਾਈ ਮਾੜੀ ਜੀ, ਹਿੰਦੀ ਬੋਲ ਕੇ ਦਿਖਾਈ।
हाँ जी, ये घर हमको बहुत अच्छा लगा है सर, और हमने ये ले लिया है।
ਓਕੇ
अब दो महीने हम इसी में गुजारेंगे।
ਕਿਆ ਲਿਆ ਬਾਈ?
घर लिया भाई।
ਓਕੇ
ਬਾਈ, ਗੈਪ ਘੱਟ ਦਿਆ ਕਰ।
ठीक है भाई।
ਠੀਕ ਹੈ ਬਾਬੇ, ਇਹ ਘਰ ਆ ਬੰਦਿਆਂ ਦਾ, ਇੱਥੇ ਰਿਹਾ ਕਰਨਗੇ ਇਹ। ਹੁਣ ਦੱਸੋ ਵੀ ਆਪਣਾ ਮੈਪ ਲਾਓ, ਹੁਣ ਜਾਣਾ ਕਿੱਥੇ ਆਪਾਂ?
ਸੁਖਨਾ ਲੇਕ ਤਾਂ ਜਾਣਾ ਕਿਉਂਕਿ ਬਾਈ ਜੀ ਧੁੱਪ ਬਹੁਤ ਆ।
ਓਏ ਪਤਾ ਕੀ ਕਰਿਆ ਹੁਣ?
ਹਾਂ ਦੱਸੋ।
ਬੰਦ ਕਰ।
ਹੁਣ ਨਹੀਂ ਯਾਰ, ਐ ਨਹੀਂ ਦੱਸ ਸਕਦੇ।
ਐ ਨਹੀਂ ਦੱਸ ਸਕਦੇ ਪਹਿਲਾਂ।
ਆਫ ਕੈਮਰਾ। ਓਕੇ ਬਾਬਿਓ, ਚਲੋ ਮਿਲਦੇ ਹਾਂ ਗੱਡੀ 'ਚ ਫਿਰ। ਬਾਬਿਓ ਐਂਟਰੀ ਹੋ ਗਈ, ਹੁਣ ਅਸੀਂ ਪਹੁੰਚੇ ਕਿੱਥੇ?
ਬਾਬੇ ਮੈਂ ਥੱਲੇ ਨਹੀਂ ਆਵਾ। ਆਈ ਇਲਾਂਟੇ ਮਾਲ ਚੰਡੀਗੜ੍ਹ।
ਐਲਾਂਟੇ। ਹਾਂ ਢਿੱਲੋਂ ਕਿਵੇਂ ਆ?
ਜਲ ਜਾ ਬੇਬੀ ਗੋ।
ਪਰ ਹੋ ਜਾ, ਮੈਨੂੰ ਆਪਦਾ ਸ਼ਿਵ ਯਾਰ ਮਿਲ ਲੈਣ ਦੇ। ਹਾਂਜੀ ਸਰ, ਕੀ ਹਾਲ ਚਾਲ ਨੇ? ਓਕੇ ਕੰਮ ਬਾਬਿਓ।
Nice to meet you sir in the Elante Mall.
ਅਸੀਂ ਪਹੁੰਚ ਗਏ ਐਲਾਂਟੇ, ਹੁਣ ਦਿਖਾਉਣਾ ਤੁਹਾਨੂੰ ਰੌਣਕ ਮੇਲਾ, ਸਵਾਦ ਦੁਨੀਆਦਾਰੀ ਦਾ। ਓਕੇ
ਬਾਈ ਬਾਈ ਬਾਈ, ਕੰਟਰੋਲ ਦੇਖਣਾ।
ਕੰਟਰੋਲ ਹੀ ਆ ਬਾਈ। ਬਾਬੇ ਮੈਨੂੰ ਪਤਾ ਲੱਗਿਆ ਮੈਂ ਬਹੁਤ ਅਮੀਰ ਹਾਂ। ਸ਼ਿਵ ਸ਼ਿਵ ਬਾਬੇ ਮੈਨੂੰ ਪਤਾ ਲੱਗਿਆ ਮੈਂ ਬਹੁਤ ਅਮੀਰ ਹਾਂ। ਦੇਖੋ ਬਾਬੇ, ਉਹ ਲੋਗੋ ਦੀ ਸ਼ਰਟ ਪਾਈ ਹੋਈ ਤੁਹਾਡੇ ਬਾਈ ਨੇ।
ਸਨਵੀਰ ਜੀ, ਕੀ ਹਾਲ ਚਾਲ ਨੇ ਤੁਹਾਡੇ?
ਬਹੁਤ ਵਧੀਆ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕੀ ਕੀ ਕਹਿਣਾ ਚਾਹੋਗੇ?
ਵੀਰੇ ਯਾਰ, ਸੁਰਗਾਂ ਦਾ ਝੂਟਾ ਨਹੀਂ ਹੁੰਦਾ ਇੱਕ, ਸੁਰਗਾਂ ਦਾ ਝੂਟਾ ਬਣਿਆ ਉਰੇ ਆ ਕੇ ਇੱਕ।
ਹਾਂਜੀ ਹਾਂਜੀ, ਓਕੇ।
ਹਾਂਜੀ।
ਪੂਰਾ ਨਜ਼ਾਰਾ ਆ ਰਿਹਾ ਬਾਬਿਓ। ਬਹੁਤ ਔਖੇ ਜਿਹੇ ਹੋਏ ਪਏ ਸੀ ਪਹਿਲਾਂ ਤਾਂ, ਅੱਗੇ ਵਾਸ਼ਰੂਮ ਚ ਨੂੰ ਜਾ ਰਹੇ ਹਾਂ, ਉੱਥੇ ਪੱਗਾਂ ਪੁੱਗਾਂ ਸੈੱਟ ਕਰਕੇ ਫਿਰ ਦੰਨੇ ਆ ਕਿਹੜੇ। ਬਾਬਿਓ ਲੱਗੇ ਸੀ ਭੁੱਖ, ਬੰਦੇ ਕਹਿੰਦੇ ਖਾਣਾ। ਹਾਂਜੀ ਸਰ, ਕੀ ਖਾਣਾ?
ਅਸੀਂ ਆਏ ਹਾਂ ਜੀ ਕੇ ਐਫ ਸੀ ਦੇ ਵਿੱਚ ਵੈਜ ਮੀਲ ਖਾਣ ਬਾਈ ਜੀ।
ਹਾਂਜੀ, ਆਪਾਂ ਕੀ ਖਾਣਾ ਜੀ?
ਆਪਾਂ ਨੌਨ ਵੈਜ ਆ, ਰਾਧਾ ਸੁਆਮੀ ਨੇ ਦੋ ਬੰਦੇ।
ਵੈਜ ਆ ਬਾਈ।
ਬਾਬਿਓ ਓਨਲੀ ਵੈਜੀਟੇਰੀਅਨ। ਬਹਿਣਾ ਕਿੱਥੇ ਆ?
ਆਪਾਂ ਬਹਿਣਾ ਕੁਰਸੀਆਂ ਤੇ ਜੀ।
ਮੈਂ ਪੁੱਛ ਲਓ ਕਿੰਨੇ ਟਾਈਮ ਤੱਕ ਹੋ ਜੂ ਵੀਰੇ, ਕਿੰਨੇ ਟਾਈਮ ਤੱਕ ਹੋ ਜੂ ਆਰਡਰ?
ਉਧਰਲੀ ਸਾਈਡ
ਪੰਜ ਮਿੰਟ।
ਉਧਰਲੀ ਸਾਈਡ ਚੱਲਦੇ ਆ, ਉਧਰ ਚੱਲ ਤੇ ਆ।
ਕਿੱਦਾਂ
ਉਹ ਬਲੌਗਰ ਇੱਥੇ ਬੈਠੋ।
ਬਾਬੇ, ਭੁੱਖ ਬਹੁਤ ਲੱਗੀ ਸੀ ਯਾਰ, ਫਿਰ ਅਸੀਂ ਉਰੇ ਵੈਜ ਮੀਲਾਂ ਕਰਾ ਲਈਆਂ।
ਹਰਮਨ ਨੂੰ ਵੀ ਚਿਕਨ ਖਿਲਾਵਾਂਗੇ ਅੱਜ।
ਨਹੀਂ ਨਹੀਂ ਬਾਬੇ, ਮੈਂ ਮੈਂ ਪੁੱਛ ਲਿਆ ਸੀਗਾ ਸਪੈਸ਼ਲ ਵੀ ਤੇਲ
ਰਾਧਾ ਸੁਆਮੀ ਨੇ ਉੱਧਰ ਹੋਏ।
Here all of you are sit.
ਤੂਲ ਟਿੱਕੀ ਵਾਲਾ ਅੱਡ ਹੁੰਦਾ। ਓਕੇ
ਕੀ ਹੋਇਆ ਸਰ?
ਬਾਬੇ, ਟਿੱਕੀ ਵਾਲਾ ਤੇਲ ਵੈਜ ਟਿੱਕੀ ਵਾਲਾ, ਨਾਨ ਵੈਜ ਟਿੱਕੀ ਵਾਲਾ ਅੱਡ ਅੱਡ
ਦੇਖੀ ਦੇਖੀ ਦੇਖੀ, ਮਿਸ ਮਾੜਾ ਜਿਹਾ।
ਆ ਜਾ, ਇੱਧਰ ਆ ਜਾ ਬਾਈ, ਇਹਨੂੰ ਅੱਜ ਚਿਕਨ ਰੋਲ ਖਿਲਾਵਾਂਗੇ, ਚਿਕਨ ਰੋਲ।
ਤੇਲ ਹੁੰਦਾ। ਮੈਂ ਪੁੱਛ ਲਿਆ ਸੀਗਾ ਸਪੈਸ਼ਲ, ਕਨਫਰਮ ਕਰ ਲਿਆ। ਬਾਬੇ ਨਹੀਂ, ਮੈਂ ਚਿਕਨ ਨਹੀਂ ਖਾਂਦਾ ਹੈਗਾ ਬਾਬੇ, ਮੈਂ ਓਨਲੀ ਵੈਜੀਟੇਰੀਅਨ।
ਨਹੀਂ, ਮੈਂ ਵੈਸੇ ਖਾ ਲੈਣਾ, ਮੈਂ ਖਾ ਲੈਣਾ। ਮੈਂ ਉਹ ਥੋੜੇ ਦਿਨਾਂ ਵਾਲਾ ਆਇਆ, ਅੱਜ ਮੰਗਲਵਾਰ ਸੀਗਾ, ਇਸ ਕਰਕੇ ਮੈਂ ਖਾਦਾ।
ਇਹ ਬਾਬੇ ਮੰਗਲਵਾਰ ਦਿਨ ਨੂੰ ਪਰਹੇਜ਼ ਕਰਦਾ। ਸਮਝ ਲਓ, ਤੁਸੀਂ ਨਾਨ ਵੈਜ ਖਾ ਲੈਂਦੇ ਹੋ? Hello sir, non veg?
ਨਹੀਂ ਨਹੀਂ, Veg veg.
ਹਾਂਜੀ,
ਥੱਪੜ ਮਾਰੂ ਸਾਲਾ, ਮੀਲ ਤਾਂ ਨਾਨ ਵੈਜ ਵਾਲੀ ਕਰਾਈ ਆ ਬਾਬੇ, ਉਹਨੇ ਮੀਲ ਨਹੀਂ ਦੇਣੀ।
ਝੂਠ ਬੋਲਦਾ ਬਾਬੇ, ਉਹ ਵੈਜ ਖਾਊਗਾ।
ਇਹ ਥੋੜਾ ਜਿਹਾ ਆਪਣੇ ਘਰਦਿਆਂ ਤੋਂ ਡਰ ਕੇ ਰਹਿੰਦਾ ਹੈ।
ਬਾਬੇ ਨਾਨ ਵੈਜ ਖਾਣਾ ਉਹਨੇ, ਝੂਠ। ਹਾਂਜੀ ਸਨਵੀਰ ਸਿੰਘ ਪੁੱਟਾ ਸਾਹਿਬ, ਆਪਾਂ ਕੀ ਛਕਣਾ?
ਹਾਂਜੀ, ਆਪਾਂ ਨੌਨ ਵੈਜ।
ਓਕੇ ਬਾਬਿਓ, ਆ ਲੈਣ ਦਾ ਆਰਡਰ ਯਾਰ, ਭੁੱਖ ਬਹੁਤ ਲੱਗੀ ਸੀ ਭਾਈ।
ਮੈਂ ਤਾਂ ਡਬਲ ਰੋਟੀ ਖਾਣੀ ਆ ਇਕੱਲੀ।
ਇੱਕ ਰਹਿ ਗਈ ਬ్రో।
ਬਾਬਿਓ ਸੇਵਾ ਹੋ ਰਹੀ ਆ ਬੰਦਿਆਂ ਵੱਲੋਂ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ।
ਹਾਂਜੀ ਬਾਬੇ। ਹਾਂ,
ਢਿੱਲੋਂ ਸਾਹਿਬ, ਸ਼ਿਵ ਲੰਬੜਦਾਰ ਬਾਈ ਜੀ, ਧੰਨਵਾਦ ਕਰਦੇ ਹਾਂ।
ਆ ਸਾਡੇ ਬੂਟੇ ਵਾਲੇ ਪੁੱਟਾ ਸਾਹਿਬ ਜੀ।
ਪੁੱਟਾ ਸਾਹਿਬ,
ਕੋਈ ਨਾ, ਕੋਈ ਨਹੀਂ,
ਇਹਦੇ ਵਿੱਚ ਕਿਹੜੀਆਂ ਨੇ?
ਵੈਜ ਵੈਜ ਮੀਲਾਂ ਅੱਡ ਦੇ ਦਿਓ ਜੀ।
ਹਾਂ, ਵੈਜ ਨੇ।
ਬਾਬਿਓ ਖਾ ਪੀ ਲਈਏ, ਭੁੱਖ ਬਹੁਤ ਲੱਗੀ ਹੋਈ ਆ।
ਖੜ ਜਾ, ਖੜ ਜਾ। ਨੈਕਸਟ ਦਾ ਲਾਂਟੇ ਤਾਂ ਹੋ ਜਵੇ ਵਿੱਚ ਵਿੱਚ
ਖਾ ਪੀ ਕੇ ਪ੍ਰਸ਼ਾਦਾ ਪਾਣੀ ਛਕ ਲਿਆ ਸੀ।
ਜਾਦੂ ਵਾਲੀ ਲੈ।
ਹੁਣ ਯਾਰ ਅਸੀਂ ਜਾ ਰਹੇ ਹਾਂ ਵਾਪਸ ਸੁਖਨਾ ਲੇਕ ਤੇ।
ਕਿਵੇਂ ਕਿਹੜੇ
ਇੱਥੇ ਸਵਾਦ ਜਿਹਾ ਘੱਟ ਵੱਧ ਹੀ ਆਇਆ।
ਹਾਂ,
ਸਹੀ ਗੱਲ ਆ।
ਬਾਬਿਓ ਆ ਕੀ ਹੋ ਗਿਆ? ਬਾਬਿਓ ਆ ਕੀ ਹੋ ਗਿਆ?
ਉਹ
ਉਹ ਭੈਣ ਚ ਹੌਲ ਜਿਹਾ ਹੀ ਪੈਂਦਾ ਹੁਣ।
ਉਹ ਗਾਲ ਕੱਢਦਾ ਓਏ। ਇੱਥੇ ਕਿਹਨੇ ਕਿਹਨੇ ਰੋਕੀ ਇੱਥੇ?
ਚੱਲ ਬੀਪ ਪਾ ਦੀ
ਥੱਲੇ ਆ।
ਥੱਲੇ ਲਾ, ਥੱਲੇ ਹੋਰ।
ਹੋਰ ਜਾਣ ਦੇ ਥੱਲੇ। ਉਹ ਨਹੀਂ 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 ਨਹੀਂ
ਬੰਦ ਕਰ, ਬੰਦ ਕਰ।
ਨਹੀਂ ਨਹੀਂ,
ਨਹੀਂ, ਇੱਥੇ ਚੱਲ।
ਕੀ ਦੱਬਿਆ ਹੈ?
ਉੱਪਰ।
ਬਾਬਿਓ ਥੱਲੇ ਜਾ ਰਹੇ ਆ ਅਸੀਂ। ਚੱਲੇ ਗੱਡੀ 'ਚ ਯਾਰ, ਇੱਥੋਂ ਚੱਲੇ ਲਾਂਟੇ। ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ ਬਾਬੇ, ਹੈਗਾ ਕੁਛ
ਹੂੰ।
ਨਾ ਬਈ।
ਖਾਣ ਪੀਣ ਨੂੰ ਵਧੀਆ ਸੀ ਪੂਰਾ। ਹਾਂ ਸਨਵੀਰ ਜੀ,
ਹਾਂ ਹਾਂ, ਖਾਣ ਪੀਣ ਨੂੰ ਓਕੇ ਰਿਪੋਰਟ। ਜਾਣਾ ਹੁਣ ਫਿਰ।
ਹੋਰ ਥੱਲੇ
ਬੇਸਮੈਂਟ ਵਨ ਚ ਆਪਾਂ ਕਿ ਟੂ ਚ ਸੀਗੇ?
ਮੇਰੇ ਥਰਡ ਤੇ ਚੱਲ, ਕੋਈ ਖਾ ਪੀ ਗਈ ਹੈ।
ਹੁਣ ਆਪਾਂ ਚੱਲਦੇ ਥੱਲੇ ਗੱਡੀ 'ਚ, ਇਹ ਤੋਂ ਬਾਅਦ ਸੁਖਨਾ ਲੇਕ ਉੱਥੇ ਹੀ ਮਿਲਾਂਗੇ। ਹੁਣ ਗੱਡੀ 'ਚ ਨਜ਼ਾਰਾ ਨਜ਼ੂਰਾ ਕੁਛ ਨਹੀਂ ਦਿਖਾਉਣਾ। ਬਾਏ ਬਾਏ ਬਾਬਿਓ। ਪਹੁੰਚ ਗਏ ਸੁਖਨਾ ਲੇਕ, ਸੁਖਨਾ ਲੇਕ ਪਹੁੰਚ ਗਿਆ ਬਾਬਿਓ। ਨਜ਼ਾਰਾ ਬੜਾ ਹੀ ਸਵਾਦ ਆ ਰਿਹਾ ਜ਼ਿੰਦਗੀ ਦਾ। ਹਾਂ ਸ਼ਿਵ ਲੰਬੜਦਾਰ ਜੀ, ਕੀ ਰਿਪੋਰਟ ਆ
ਓਕੇ ਬਾਈ, ਜਮਾਂ ਹੀ।
ਹੋਰ ਬਾਈ ਜੀ? ਹੋਰ ਜੀ, ਪਹੁੰਚ ਗਏ,
ਠੀਕ ਹੈ ਸਰ।
ਬਾਬਿਓ? ਸਵਾਦ ਦੇਖੋ,
ਰੌਣਕਾਂ ਲੱਗੀਆਂ,
ਰੌਣਕ ਰੌਣਕ ਤਾਂ ਵਧੀਆ
ਬੱਚੀਆਂ ਡਰਾਤੀਆਂ।
ਡਰਾਈ ਦਿੱਤੀਆਂ ਬਾਈ ਨੇ।
ਬਾਬਿਓ। ਜਿਉਂ ਜਿਉਂ ਸ਼ਾਮ ਹੋ ਰਹੀ ਆ, ਰੌਣਕ ਵੱਧਦੀ ਜਾ ਰਹੀ ਆ। ਜਿਉਂ ਜਿਉਂ ਸ਼ਾਮ ਹੁੰਦੀ ਆ ਬਾਬੇ, ਰੌਣਕ ਵੱਧਦੀ ਜਾ ਰਹੀ ਆ। ਸਵਾਦ ਆ ਰਿਹਾ ਪੂਰਾ ਘੁੰਮਣ ਦਾ। ਲਟਕੀਆਂ ਵੀ ਆ ਰਹੀਆਂ ਨੇ। ਵਿਊ ਜਿਹੜਾ ਅਤੀ ਸੁੰਦਰ ਹੈ ਇਹ ਇੱਥੇ ਪੂਰਾ। ਢਿੱਲੋਂ ਸਾਹਿਬ, ਕੋਈ ਰਿਵਿਊ ਦੇਣਾ ਚਾਹੋਗੇ?
Good bro, good feeling ਆ ਰਹੀ ਹੈ।
ਬ- ਬੰਦੇ ਬਾਕੀ ਕਿੱਥੇ ਨੇ ਆਪਣੇ?
ਉਹ ਦੇ
ਉਹ ਬਾਬੇ ਫੋਟੋ ਖਿੱਚ ਰਹੇ ਨੇ ਬਾਈ ਨਹੀਂ। ਆ ਜਾਓ ਬਾਬੇ, ਉਹ ਬੰਦੇ ਫੋਟੋ ਖਿੱਚ ਰਹੇ ਨੇ। ਅਕਲ ਦੇ ਕੱਚਿਆਂ ਵਰਗਾ ਏ, ਪਿਆਰ ਤੇਰਾ ਬੱਚਿਆਂ ਵਰਗਾ ਏ,
ਨਾਈਸ ਫੋਟੋ ਆ, ਵਧੀਆ ਵਾ।
ਯਾ ਬੇਬੀ ਗੋ,
ਯਾ ਬੇਬੀ ਗੋ।
ਵੇ ਤੂੰ ਭਾਲਦੀ ਮਰ ਗਈ
ਯਾ ਬੇਬੀ ਗੋ।
ਓਏ, ਉਹ ਵਾਲੀ ਫੋਟੋ ਦੁਬਾਰਾ ਖਿਚਾਉਂਦੇ ਆਪਾਂ ਹਰਮਨ।
ਉਹ ਪੁਲੇ।
ਯਾ ਬੇਬੀ ਗੋ।
ਉਹ ਯਾਰ ਇਹਦੇ ਪੈਰ ਬਾਬੇ, ਫੋਟੋਆਂ ਫੋਟੋਆਂ ਬਾਲੀਆਂ ਘੈਂਟ ਆ ਗਈਆਂ, ਨਜ਼ਾਰਾ ਆਇਆ ਪੂਰਾ।
ਬੱਬੇ, ਇੱਕ ਬੰਦਾ ਸਾਡਾ ਰੁੱਸ ਗਿਆ ਵਾ, ਹੁਣ ਅਸੀਂ ਦੱਸ ਨਹੀਂ ਸਕਦੇ।
ਜਿਉਂ ਜਿਉਂ ਮੌਸਮ ਢਲਦਾ ਜਾ ਰਿਹਾ, ਤਿਉਂ ਤਿਉਂ ਰੌਣਕ ਮੇਲਾ ਵੱਧਦਾ ਜਾ ਰਿਹਾ ਬਾਬਿਓ। ਯਾਰਾ ਫੁੱਲ ਆ। ਆ ਬੋਟਿੰਗ ਗਰਮੀ ਚ ਲੋਕ ਘੱਟ ਕਰਦੇ ਨੇ ਕਿਉਂਕਿ ਇੱਥੇ ਮੱਤ ਵੱਜ ਜਾਂਦੀ ਹੈ। ਵੈਸੇ ਸੈਰ ਸਪਾਟੇ ਨੂੰ ਬਹੁਤ ਦੁਨੀਆ ਪਹੁੰਚੀ ਹੋਈ ਹੈ। ਦੇਖੋ,
ਨਹੀਂ, ਆ ਫੋਟੋ ਖਿਚਾ ਲੈਣ ਦੇ ਇੱਕ, ਲੈ ਲਓ।
ਪੂਰਾ ਨਜ਼ਾਰਾ ਆ ਰਿਹਾ ਬਾਬੇ। ਬਾਬੇ ਲਟਕੀਆਂ ਲੁਟਕੀਆਂ ਬਹੁਤ ਪਹੁੰਚੀਆਂ ਹੋਈਆਂ ਨੇ ਇੱਥੇ। ਹਾਂ, ਉਹਦੇ ਕੀ ਬੋਲਣਾ ਚਾਹੁੰਦਾ?
ਬਹੁਤ ਵਧੀਆ ਰਿਵਿਊ ਹੈ ਜੀ ਇੱਧਰਲਾ, ਤੁਸੀਂ ਇੱਕ ਵਾਰੀ ਵਿਜ਼ਿਟ ਕਰਕੇ ਦੇਖਿਓ। ਮੈਂ ਕਹਿੰਦਾ ਜੀ ਸ਼ਾਮ ਨੂੰ ਤੁਹਾਨੂੰ ਨਜ਼ਾਰਾ ਹੀ ਨਜ਼ਾਰਾ ਆਊਗਾ ਜੀ। ਤੁਸੀਂ ਮੇਰੇ ਦੇਖ ਸਕਦੇ ਹੋ ਜੀ।
ਠੀਕ ਆ ਬਾਬਿਓ। ਇੱਕ ਕੁੜੀ ਮੁੰਡਾ ਮਿਲੇ ਨੇ, ਉਹ ਸਾਨੂੰ ਕਹਿੰਦੇ ਨੇ ਰੈਂਡਮ ਕੁਐਸਚਨ ਪੁੱਛਣੇ ਆ, ਕੁਐਸਚਨ ਆਨਸਰ, ਤੇ ਹੁਣ ਅਸੀਂ ਆਨਸਰ ਦੇਣ ਲਈ ਉਤਸ਼ਾਹਿਤ ਹੋ ਰਹੇ ਹਾਂ।
ਓਏ, ਉੱਥੇ ਆਇਆ ਨਾਲੇ ਬਰਾਬਰ ਹੀ ਹੋ ਜਾਣ।
ਉਹਨਾਂ ਨੇ ਪਤਾ ਨਹੀਂ ਸਾਡੇ ਤੋਂ ਕੀ ਪੁੱਛਣਾ, ਜੋ ਪੁੱਛਣਗੇ ਅਸੀਂ ਆਨਸਰ ਦੇਵਾਂਗੇ। ਥੋੜੇ ਜਿਹੇ ਉਹ ਇੰਟਰਵਿਊ ਜਿਹੇ ਵਾਲੇ ਨੇ ਬੰਦੇ। ਚਲੋ ਵੀ ਫਿਰ ਦਿਖਾਉਂਦੇ ਆ। ਸਨਵੀਰ, ਆ ਜਾ ਕਰਾਂ ਉਰੇ ਨੂੰ, ਆ ਜਾਓ।
ਆ ਗਏ, ਆ ਗਏ, ਚਲੋ। ਕੀ ਐਵੇਂ ਕਹਿ ਦਿੰਦੇ ਕਿ ਚੱਲ ਦੇਖਦੇ ਆਂ, ਰੁੱਕ ਕੇ ਚੱਲਦੇ ਆਂ, ਰੁੱਕ ਕੇ ਚੱਲਦੇ ਆਂ।
ਰੁਕ ਕੇ ਚੱਲਦੇ ਆ ਭਾਈ।
ठीक है। हाँ, और आप? अच्छा, लड़की से पंगे ले,
मुझे बहुत डर लगता है इस चीज से।
वो क्यों लगता है?
वो ऐसी यार, वो बहन होती है।
अच्छा।
और किसी की हमारी।
ठीक है ਬਾਈ, ਤੁਸੀਂ?
हाँ।
ਬਾਈ ਅਸੀਂ ਤਾਂ ਬਾਈ ਇਹੀ ਕਹਿੰਦੇ ਆ।
ਪੰਜਾਬੀ ਬੋਲ ਸਕਦੇ ਆ?
ਹਾਂ ਹਾਂ, ਜੋ ਮਰਜ਼ੀ ਬੋਲੋ, ਜੋ ਮਰਜ਼ੀ।
ਬਸ ਠੀਕ ਆ ਫਿਰ ਯਾਰ, ਉਹੀ ਉਲਝੀ ਜਾਂਦੇ ਅਸੀਂ ਤਾਂ।
ਬਸ ਮੈਨੂੰ ਵੀ ਉਹੀ ਗੱਲਾਂ ਤੋਂ ਡਰ ਲੱਗਦਾ, ਕਿਉਂਕਿ ਬਾਈ ਮੰਨਣੀ ਪੈਂਦੀ ਆ ਇਹ, ਅਸੀਂ ਤਾਂ ਦੇਖੀ ਹੋਈ ਆ ਜਦੋਂ ਪਬਲਿਸਿਟੀ 'ਚ
ਯਾਰ ਇੱਕ
ਹਾਂ।
ਕੁੱਟ ਪੈਂਦੀ ਆ।
ਕੁੱਟ ਪੈਂਦੀ ਆ, ਉਹੀ ਤਾਂ
ਇੱਕ ਇੱਕ ਨਾਲ ਰੱਖੋ ਨਾ ਜ਼ਿਆਦਾ ਵਧੀਆ, ਹਰੇਕ ਨਾਲ ਪੰਗੇ ਲੈਣਾ ਉਹ ਗਲਤੀ ਆ।
ਹੂੰ ਹੂੰ
ਉਹ ਰੋਕਦੇ ਹੁੰਦੇ ਆ ਵੀ ਅਸੀਂ ਵੀ ਜਿਹੜੀ ਲੋਟ ਆ ਗਈ ਉਹਨੂੰ ਹੀ ਉਹਦੇ ਨਾਲ ਪੰਗੇ ਲੈਣੇ
ਠੀਕ ਹੈ, ਸਹੀ ਹੈ। ਹਾਂ,
ਨਹੀਂ ਬਾਈ ਸਹੀ
ਪੰਗੇ ਲੈ
ਠੀਕ ਹੈ।
ਲੱਗਦਾ ਹੈਗਾ।
ਸਕਦੇ।
ਇੱਕ ਹੋਰ ਪੁੱਛਦਾ ਨਾ ਬਈ, ਬਹੁਤ ਘੈਂਟ ਜਵਾਬ ਦਿੱਤਾ ਬਾਈ।
ਤੁਸੀਂ ਕੀ YouTube ਤੇ ਚੈਨਲ ਤੇ?
ਹਾਂ, ਸਾਰੇ ਦਾ YouTube, Instagram।
Okay,
ਹਾਂ ਬਾਈ, ਬਾਈ ਟਾਈਮ ਰੁਕ ਜੇ ਮੰਨ ਲਓ ਤੇ ਮਤਲਬ ਟਾਈਮ ਰੁਕ ਗਿਆ, ਸਾਰੀ ਦੁਨੀਆ ਰੁਕ ਗਈ ਆ, ਪਰ ਤੁਸੀਂ ਫ੍ਰੀ ਹੋ, ਸਭ ਤੋਂ ਪਹਿਲਾਂ ਕੰਮ ਕੀ ਕਰੋਗੇ?
ਮਤਲਬ ਟਾਈਮ ਰੁਕ ਗਿਆ, ਮੈਂ ਫ੍ਰੀ ਹਾਂ।
ਹਾਂ, ਤੁਸੀਂ ਫ੍ਰੀ ਹੋ, ਬਸ ਇਕੱਲੇ ਤੁਸੀਂ ਹੋ ਫ੍ਰੀ ਹੋ।
ਮੇਰਾ ਯਾਰ ਦਿਮਾਗ ਬਹੁਤ ਘੁੰਮ ਗਿਆ
ਨਹੀਂ ਨਹੀਂ, ਕੋਈ ਨਹੀਂ, ਜਿਹੜਾ ਵੀ ਆਨਸਰ ਹੈ ਆਨਸਰ ਆਨਸਰ ਕੋਈ ਨਹੀਂ, ਜਿਹੜਾ ਝਟਕੇ ਦੇ ਆਨਸਰ ਆ ਰਿਹਾ ਨਾ।
ਉਹਨਾਂ ਨੂੰ ਕੀ ਦੱਸਿਆ ਵੀਰੇ ਇੱਕ
ਯਾਰ,
ਨਹੀਂ ਨਹੀਂ,
ਬਹੁਤ ਆਨਸਰ ਆ ਰਹੇ ਨੇ ਦਿਮਾਗ 'ਚ।
ਨਹੀਂ ਨਹੀਂ ਨਹੀਂ, ਇੱਕ ਇੱਕ ਕੋਈ ਵੀ, ਕੋਈ ਵੀ, ਸਾਰੇ ਲਓ, ਕੋਈ ਚੱਕਰ ਨਹੀਂ ਹੈ।
ਪਹਿਲਾਂ ਤਾਂ ਡਿਫੈਂਡਰ ਲੈ ਕੇ ਆਵਾਂਗੇ।
ਨੋ, ਡਿਫੈਂਡਰ ਵੀ ਜੇ ਪੈਸਾ ਆਊਗਾ ਤਾਂ ਹੀ ਆਊਗਾ, ਪਹਿਲਾਂ ਪੈਸੇ ਦੀ।
ਓਏ ਉਹ ਟਾਈਮ ਰੁਕ ਗਿਆ, ਸਾਰੇ ਬੰਦੇ ਰੁਕੇ ਨੇ।
ਹਾਂ, Bank of India ਕਰਜ਼ਾ ਕਰ
Reserve Bank of India.
ਲੁੱਟ ਲੈਣੀ, ਬੈਂਕ ਲੁੱਟ ਲੈਣੀ ਆ।
ਲਾਂਗੇ ਫਿਰ। ਠੀਕ ਹੈ,
ਸਕੈਮ।
ਪੈਸਾ ਆ ਜਾਊਗਾ ਤੇ ਉਹਦੇ ਨਾਲ ਸਾਰਾ ਕੁਝ ਆ ਜਾਊਗਾ।
ਠੀਕ ਹੈ।
ਪੈਸਾ ਹੀ ਅੱਜ ਦੇ ਟਾਈਮ 'ਚ ਜ਼ਿਆਦਾ ਮੇਨ ਪੈਸਾ ਹੀ ਆ।
ਹੂੰ ਹੂੰ
ਕਈ ਲੋਕ ਕਹਿ ਦਿੰਦੇ ਨੇ ਵੀ ਪੈਸਾ ਸਾਰਾ ਕੁਝ ਪੈਸਾ ਨਹੀਂ ਹੁੰਦਾ, ਪਰ ਅੱਜ ਦੇ ਟਾਈਮ 'ਚ ਪੈਸੇ ਤੋਂ ਬਗੈਰ ਵੀ ਕੁਝ ਨਹੀਂ ਹੈਗਾ।
ਬੇਕਾਰ ਕੁਛ ਨਹੀਂ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਪੈਸਾ ਸਟੋਰ ਕਰਾਂਗੇ ਫਿਰ
ਰਿਸ਼ਤੇ ਵੀ ਪੈਸੇ ਕਰਕੇ ਹੁੰਦੇ ਨੇ।
ਫਿਰ ਅਗਲਾ ਕੰਮ ਬਾਈ, ਤੁਸੀਂ ਕੀ ਕਰੋਗੇ?
ਅੱਗੇ ਅਗਲੀਆਂ ਚੀਜ਼ਾਂ ਸਟੋਰ ਕਰ।
ਅਸੀਂ ਤਾਂ ਭਰਾਵਾ ਪਹਿਲਾਂ ਨਹੀਂ, ਕੁਐਸਚਨ ਮਤਲਬ ਕੀ ਇਹ ਕਿ ਅਸੀਂ ਫ੍ਰੀ ਆ, ਟਾਈਮ ਰੁਕ ਗਿਆ,
ਤੁਸੀਂ ਹੋ ਫ੍ਰੀ ਹੋ ਬਸ, ਹੋਰ ਸਾਰਾ ਕੁਝ ਤੂੰ ਜੋ ਮਰਜ਼ੀ ਕਰ ਸਕਦੇ ਹੋ।
ਨਾ ਨਾ, ਹਾਂ ਦੱਸ।
ਅਸੀਂ ਜਿਹੜਾ ਕੋ ਮਰਜ਼ੀ ਕਰ ਸਕਦੇ ਆ।
ਹਾਂ,
ਯਾਰ ਬਥੇਰਾ ਕੁਛ ਆ ਗਿਆ ਦਿਮਾਗ।
ਕੁਝ ਵੀ, ਕੁਝ ਵੀ, ਕੋਈ ਇੱਕ ਮਿੰਟ।
ਹਾਂ, ਅਸੀਂ ਤਾਂ
ਪੇਪਰ ਲੀਕ।
ਪੇਪਰ ਲੀਕ ਕਰਾਂਗੇ।
ਪਹਿਲ ਹਾਂ ਪਹਿਲਾਂ ਅਸੀਂ ਸਪਲੀਆਂ ਕਰਕੇ ਅਸੀਂ ਪੇਪਰ ਲੀਕ ਕਰਾਂਗੇ। ਉਹ ਸਪਲੀਆਂ
ਠੀਕ ਹੈ,
ਸਪਲੀਜ਼ ਬਹੁਤ ਨੇ ਬਾਈ।
ਖੜੀਆਂ ਨੇ ਨਾ ਯਾਰ,
ਹਾਂ,
ਆਪ ਦੇ ਨਾਲ ਸਾਰਿਆਂ ਦਾ ਭਲਾ।
ਉਹਦੇ ਕਰਕੇ ਨਾ ਪਹਿਲਾਂ ਅਸੀਂ ਉਹ ਕਰਾਂਗੇ, ਪੇਪਰ ਪੂਪਰ ਲੀਕ
ਠੀਕ ਹੈ। ਤੇ ਬਾਈ ਤੁਸੀਂ ਕੀ ਕਰੋਗੇ?
ਹਾਂ
ਕਰਾਂਗੇ।
ਬਾਈ ਮੇਰੀਆਂ ਸਪਲੀਆਂ ਬਹੁਤ ਨੇ ਯਾਰ, ਮੈਂ ਵੀ ਆਪਣੇ ਸਪਲੀਆਂ ਵਾਲੇ ਪੇਪਰ ਜਿਹੜੇ ਨੇ ਉਹ ਚੱਕ ਕੇ ਪਹਿਲਾਂ ਪਾ ਦੂੰਗਾ,
ਉਹ ਚੱਕ ਕੇ ਪਹਿਲਾਂ।
ਠੀਕ ਹੈ,
ਤੇ ਤੇ ਇੰਟਰਨੈਟ ਤੇ ਰਿਜ਼ਲਟ ਜਿਹੜਾ ਉਹ ਮੈਂ ਪੂਰਾ ਏ ਪਲੱਸ ਗ੍ਰੇਡ 'ਚ ਚਾੜ ਦੂੰਗਾ।
ਉਹਨੂੰ ਸੈੱਟ ਕਰੋਗੇ।
ਹਾਂ
ਉਹ ਯਾਰ ਪੈਸੇ ਲੈ ਲਓ, ਪੈਸੇ ਨਾਲ ਸਾਰਾ ਕੁਝ ਓਕੇ ਹੋ ਜਾਣਾ ਕੰਮ।
ਹਾਂ,
ਸਰ ਮੈਡਮ ਨੂੰ ਜਦੋਂ ਪੈਸੇ ਦੇ ਤੇ ਜਮਾਂ ਹੀ ਓਕੇ ਹੋ ਜਾਣਾ ਕੰਮ ਕਿ ਨਹੀਂ?
ਬਾਈ ਸਾਡੇ ਕਾਲਜ ਪੈਸੇ ਨਹੀਂ ਚੱਲਦੇ।
ਬਿਲਕੁਲ ਬਿਲਕੁਲ, ਬਹੁਤ ਮਜ਼ਾ ਆਇਆ ਬਾਈ, ਬਹੁਤ ਗ੍ਰੇਟ ਆਨਸਰ।
ਬਾਬਿਓ, ਸੁਖਨਾ ਲੇਕ ਤੋਂ ਬਾਹਰ ਆ ਗਏ ਯਾਰ, ਚੱਕਰ ਆਏ ਆ ਵੀ ਗਰਮੀ ਬਹੁਤ ਹੋ ਗਈ ਸੀ। ਹੁਣ ਆਪਾਂ ਚੱਲੀਏ,
ਜਾਣਾ ਪੈਣਾ ਬਾਈ।
ਬਿਲਕੁਲ।
ਜੇ ਤਾਂ ਸਮਾਂ ਹੋਇਆ ਤਾਂ ਥ੍ਰੀ ਵੀ ਟੂ ਖੜ ਜਾਂਗੇ, ਨਹੀਂ ਫਿਰ ਪਿੰਡ ਨੂੰ ਸਿੱਧਾ ਚਾਲੇ ਪਾਉਣ ਲੱਗਿਆ। ਜੇ ਰਸਤੇ 'ਚ ਕੋਈ ਆਈਟਮ ਹੋਈ ਦਿਖਾਵਾਂਗੇ ਜ਼ਰੂਰ, ਜੇ ਸਮਾਪਤੀ ਕਰਨੀ ਹੋਈ ਤਾਂ ਇੱਕ ਸ਼ਾਟ ਜਿਹਾ ਹੋਰ ਲੈ ਲਾਂਗੇ। ਠੀਕ ਰਹੇ ਬਾਬੇ?
ਹਾਂਜੀ ਹਾਂਜੀ, ਬਹੁਤ ਵਧੀਆ,
ਹਾਂਜੀ ਹਾਂਜੀ ਬਾਈ ਵਧੀਆ।
ਹਾਂ
ਬਿਲਕੁਲ ਗੁੱਡ ਬ్రో।
ਸੁਰਗਾਂ ਦਾ ਝੂਟਾ ਮਿਲਿਆ।
ਹਾਂਜੀ ਅਮਰਦਾਸ ਸਿੰਘ, ਬਸ ਤਿਆਰੀ ਕਰਦੇ ਆ ਬਾਬੇ ਜਾਣ ਦੀ।
ਓਕੇ ਆ ਬਾਈ ਜਮਾਂ ਹੀ।
ਚਲੋ ਜੀ ਚਲੋ।
Bye bye.
Bye bye.
ਲਓ ਵੀ ਬਾਬਿਓ, ਕੋਈ ਥ੍ਰੀ ਵੀ ਟੂ ਨਹੀਂ ਗਏ,
ਗਏ ਨਹੀਂ ਗਏ ਬਾਬੇ।
ਕਿਤੇ ਨਹੀਂ ਗਏ ਬਾਬੇ, ਹਨੇਰਾ ਬਹੁਤ ਹੋ ਗਿਆ ਸੀ। ਹੁਣ ਅਸੀਂ ਪਿੰਡ ਆ ਗਏ। ਸਾਡੇ ਸਮੀਰ ਬੁੱਟਾ ਜੀ ਥੱਕ ਗਏ ਬਾਬੇ, ਬੰਦੇ ਸਾਰੇ ਥੱਕ ਗਏ।
ਹਾਂਜੀ, ਬਹੁਤ ਥੱਕੇ ਹੋਏ ਆ ਭਰਾਵਾ।
ਇਸ ਕਰਕੇ ਹੁਣ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਵਲੋਗ ਪਰਸੋਂ ਚੌਥੇ ਤੱਕ ਅਸੀਂ ਐਡਿਟ ਰੋਟ ਕਰਕੇ ਅਪਲੋਡ ਕਰ ਦਾਂਗੇ। ਜੇ ਵਧੀਆ ਲੱਗਿਓ ਲਾਈਕ ਕਮੈਂਟ ਸ਼ੇਅਰ ਕਹਿੰਦੇ ਹੁੰਦੇ, ਲਾਈਕ ਕਮੈਂਟ ਸ਼ੇਅਰ ਕਰ ਦਿਓ।
ਹਾਂਜੀ, ਸਰਪ੍ਰਾਈਜ਼।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਭਰਾ ਬਣ ਕੇ, ਠੀਕ ਆ? ਭੈਣਾਂ ਭੂਣਾ ਮੇਰੀਆਂ ਜਿੰਨੀਆਂ ਪਿਆਰੀਆਂ, ਚਾਚੀਆਂ ਤਾਈਆਂ ਭੈਣਾਂ ਭਰਜਾਈਆਂ ਜਿੰਨੀਆਂ ਵੀ ਦੇਖਦੀਆਂ ਨੇ,
ਹਾਂਜੀ,
Thank you to all.
thank you, bye bye, love you.
Okay, love you. Love you ਆ ਸਾਰਿਆਂ ਨੂੰ।
Bye bye ਦੋਸਤੋ, ਮਿਲਤੇ ਹੈਂ ਅਗਲੇ ਵਲੌਗ।
ਮੈਂ ਅਸੀਂ ਆ ਕੇ ਘਰੇ, ਬਾਏ ਬਾਏ।